ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਦਸੰਬਰ ਹੈ 20 ਦਸੰਬਰ ਤੇ 21 ਦਸੰਬਰ ਦੀ ਜਿਹੜੀ ਰਾਤ ਹੈ ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਈ ਬੈਠੀ ਹੈ ਕਿਉਂਕਿ ਇਸ ਰਾਤ ਨੂੰ ਦੀਨ ਦੁਨੀਆ ਦੇ ਵਾਲੀ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸੀ ਅੱਜ ਦਾ ਦੌਰ ਜਿਉਂ ਅਸੀਂ ਹੰਡਾ ਰਹੇ ਹਾਂ ਇਹਦੇ ਵਿੱਚ ਵੀ ਜੇ ਅਸੀਂ ਦੇਖੀਏ ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਦਾ ਕਿਸੇ ਨੂੰ ਪਰਿਵਾਰ ਛੱਡਣਾ ਪਵੇ ਕਿਸੇ ਅਨੁਸਾਰੀਆਂ ਜਿਹੜੀਆਂ ਸੰਪਤੀਆਂ ਨੇ ਛੱਡਣੀਆਂ ਪੈਣ ਬੜਾ ਦਰਦਨਾਕ ਬੜਾ ਅਸਹਿ ਬੜਾ ਦੁੱਖਦਾਈ ਹੁੰਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹਸਤਾ ਵਸਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਜੋ ਉਹਨਾਂ ਦਾ ਆਪਣਾ ਸੀ ਆਪਣੀ ਪੁੰਚ ਤੇ ਬਣਾਇਆ ਸੀ ਵਸਾਇਆ ਸੀ ਉੱਥੇ ਘਰ ਸੀ ਬਾਹਰ ਸੀ ਉੱਥੇ ਸਹਬਜ਼ਾਦਿਆਂ ਦਾ ਬਚਪਨ ਸੀ ਜੋ ਉਹਨਾਂ ਨੇ ਖੇਡਦਿਆਂ ਬਤੀਤ ਕੀਤਾ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਸ਼ਾਸਤਰ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਉੱਥੇ ਮਾਤਾ ਗੁਜਰੀ ਜੀ ਦੀਆਂ ਯਾਦਾਂ ਸੀ ਮਾਤਾ ਨਾਨਕੀ ਜੀ ਦੀਆਂ ਯਾਦਾਂ ਸੀ ਉਹ ਤੁੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਅੱਜ ਦੀ ਰਾਤ ਛੱਡਣੀਆਂ ਪਈਆਂ ਅੱਤ ਸਰਦ ਰਾਤ ਜਦੋਂ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਉੱਤੋਂ ਦੁਸ਼ਮਨ ਦਾ ਕੀਰਾ ਦੁਸ਼ਮਨ ਦਾ ਹਮਲਾ ਇੱਕ ਪਾਸੇ ਮੁਗਲ ਫੌਜਾਂ ਦੂਜੇ ਪਾਸੇ ਪਹਾੜੀ ਰਾਜਾਂ ਦੀਆਂ ਫੌਜਾਂ ਐਸੀ ਵਿਕਟ ਸਥਿਤੀ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਂਸਲਾ ਉਹਨਾਂ ਦਾ ਜ਼ੇਗਰ ਕਿੰਨਾ ਵੱਡਾ ਸੀ ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ ਸਰਸਾ ਨਦੀ ਦੇ ਕੰਡੇ ਦੇ ਉੱਤੇ ਜਗ੍ਹਾ 'ਚ ਲੜਾਈ ਹੋ ਰਹੀ ਹੈ ਰਾਤ ਦਾ ਹਨੇਰਾ ਅਤ ਸਰਦ ਰਾਤ ਹੈ ਧੁੰਦ ਪਸਰੀ ਹੋਈ ਹੈ ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਸ਼ੂਕਾ ਮਾਰਦਾ ਵਗਦਾ ਮਾਰਦਾ ਦਰਿਆ पार ਕੀਤਾ ਪਰਵਾਰ ਖੇਰੂ ਖੇਰੂ ਹੋ ਗਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਝ ਸਿੰਘਾਂ ਦੇ ਸਹਿਤ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆਏ ਮਾਤਾ ਜੀ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਖੇੜੀ ਵੱਲ ਨੂੰ ਤੁਰੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਹੋ ਤੁਰੇ ਜਸਤਾ ਜਿੱਦਰ ਰੋਖ ਮੋਸੀ ਉਧਰ ਨੂੰ ਤੁਰਿਆ ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਉਹ ਜ਼ਾਲਾ ਹੋਇਆ ਰਾਤ ਨੂੰ ਪਰਿਵਾਰ ਇਕੱਠਾ ਤੁਰਦਾ ਹੈ ਪਰ ਜਦੋਂ ਅਗਲੇ ਦਿਨ ਓਜ਼ਾਲਾ ਹੁੰਦਾ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ ਜੰਗ ਦਾ ਮਾਹੌਲ ਹੈ ਇਹ ਰਾਤ ਸਿੱਖ ਇਤਿਹਾਸ ਦੀ ਸਭ ਤੋਂ ਕਾਲੀ ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਮਨੁੱਖੀ ਮਨਾਨ ਔਰ ਇੱਕ ਸਕੂਨ ਵੀ ਦਿੰਦੀ ਕਿ ਇੰਨਾ ਮਾਹੌਲ ਵਿਪਰੀਤ ਹੋਣ ਦੇ ਬਾਵਜੂਦ ਨਾ ਸਿੰਘਾਂ ਨੇ ਹੌਸਲਾ ਹਾਰਿਆ ਨਾ ਸਤਗੁਰਾਂ ਨੇ ਹੌਸਲਾ ਹਾਰਿਆ ਨਾ ਮਾਤਾਵਾਂ ਨੇ ਹੌਸਲਾ ਹਾਰਿਆ ਨਾ ਸਾਹਿਬ ਜਾਨਾ ਨਹੀਂ ਹੌਸਲਾ ਹਾਰੇ ਔਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ ਪਾਣਾ ਮੰਨਣਾ ਵੀ ਸਿਖਾਉਂਦੀ ਹੈ ਪਰਿਵਾਰ ਵਿਛੋੜੇ ਦੀ ਇਹ ਰਾਤ ਇਸ ਇੱਕ ਇਤਿਹਾਸ ਦਾ ਅਹਿਮ ਹਿੱਸਾ ਹੈ ਅਹਿਮ ਰਾਤ ਹੈ ਅੱਜ ਸ਼ਹੀਦੀ 15ਵੜਾ ਪ੍ਰారంਭ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕਟਨਾਮ ਆ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ